ਸ਼੍ਰੀ ਬਿਸ਼ਕਰਮਾ ਧਿਮਾਨ ਸਭਾ ਫਗਵਾੜਾ ਦੇ ਸਮੂਹ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਸ਼੍ਰੋਮਨੀ ਸ਼੍ਰੀ ਬਿਸ਼ਕਰਮਾ ਮੰਦਰ ਬੰਗਰ ਰੋਡ ਫਗਵਾੜਾ ਵਿਖੇ ਹੋਈ ਮੀਟਿੰਗ ਵਿੱਚ ਜਿੱਥੇ ਮੰਦਰ ਇਤਿਹਾਸ ਹਸਪਤਾਲ ਦੀ ਬਿਹਤਰੀ ਲਈ ਕੀਤੇ ਜਾਣ ਵਾਲੇ ਕੰਮਾਂ ਤੇ ਵਿਚਾਰ ਚਰਚਾ ਕੀਤੀ ਗਈ ਉੱਥੇ ਇਸ ਸਮੂਹ ਮੈਂਬਰਾਂ ਨੇ ਸਰਬਸੰਮਤੀ ਨਾਲ ਪ੍ਰਦੀਪ ਧਿਮਾਨ ਨੂੰ ਪ੍ਰਧਾਨਗੀ ਦੀ ਜ਼ਿੰਮੇਵਾਰੀ ਵੀ ਸੌਂਪੀ ਗਈ ਪੀ 2 ਫਲੈਗ ਨਿਊਜ਼ ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ ਹਾਂਜੀ ਬਤਾ ਜੀ ਇਹ ਸ਼੍ਰੀ ਬਿਕਰਮਾ ਜੀ ਅੱਜ ਐਤਵਾਰ ਡੇਟ ਯਾਰ 8 2024 ਨੂੰ ਅੱਜ ਬਿਸ਼ਕਰਮਾ ਮੰਦਰ ਸਭਾ ਦੇ ਵਿੱਚ ਮਾਨਸਾਵਾ ਜਮੇਟਿੰਗ ਹੋਈ ਮੀਟਿੰਗ ਦੇ ਵਿੱਚ ਆਉਣ ਵਾਲੇ ਸਮੇਂ 'ਚ ਜਿਹੜਾ 2 ਨਵੰਬਰ ਨੂੰ ਬਿਸ਼ਕਰਮਾ ਦੇ ਅਸੀਂ ਮਨਾ ਰਹੇ ਉਹਦੇ ਬਾਰੇ ਗੱਲਬਾਤ ਹੋਈ ਚੱਲ ਦੇ ਕੰਮਾਂ ਦੇ ਗੱਲਬਾਤ ਹੋਈ ਉਸ ਤੋਂ ਬਾਅਦ ਮੈਨੂੰ 9 ਸਾਲ ਹੋ ਗਏ ਜਿਹੜੇ ਕਿ ਮੈਂ ਬਿਸ਼ਕਰਮਾ ਭਗਵਾਨ ਜੀ ਦੀ ਸੇਵਾ ਕਰਦਾ ਸੀ ਤੇ 9 ਸਾਲ ਦੇ ਵਿੱਚ ਜੋ ਵੀ ਕੰਮ ਹੋਇਆ ਸਾਰੇ ਪਬਲਿਕ ਸਾਰੇ ਆਲੇ ਦੁਆਲੇ ਇਲਾਕੇ ਨੂੰ ਸਾਡੇ ਮੈਂਬਰ ਸਾਹਿਬਾਨ ਸਾਰਿਆਂ ਨੂੰ ਇਹ ਪਤਾ ਹੈ ਕਿ ਕੀ ਕੀ ਕੰਮ ਹੋਏ ਵਿਸ਼ਕਰਮਾ ਮੰਦਰ ਦੇ ਤੋਂ ਬਾਅਦ ਹੁਣ ਮੈਂ ਇਹਦੇ ਵਿੱਚ ਆਪਣੀਆਂ ਕੋਈ ਆਪਣੇ business ਦੇ ਤੋਂ ਤੇ ਜਾਂ ਹੋਰ ਤੋਂ ਥੋੜਾ ਜਿਹਾ ਸਮਾਂ ਮੈਨੂੰ ਘੱਟ ਮਿਲਦਾ ਸੀ ਮੈਂ ਅੱਜ ਪ੍ਰਦੀਪ ਧਵਾਨ ਜੀ ਨੂੰ ਜਿਹੜਾ ਕੀ ਜਿਹੜਾ ਮੈਂ ਪ੍ਰਧਾਨ ਸੀਗਾ ਇਹਨਾਂ ਨੂੰ ਉਹਦਾ ਦਿੱਤਾ ਗਿਆ ਜਿਹੜਾ ਵੀ ਕੋਈ ਇਸੀ ਗੱਲ ਨਹੀਂ ਕੋ ਸਤ ਸੰਤੀ ਦੇ ਨਾਲ ਮੈਂ ਇਹਨਾਂ ਨੂੰ ਅਪੀਲ ਕੀਤੀ ਇਹਨਾਂ ਨੂੰ ਲੋਕਾਸਤ ਕੀਤੀ ਕਿ ਤੁਸੀਂ ਇਹ ਸਾਂਭੋ ਹੁਣ ਵਾਲੇ ਸਮੇਂ ਜਿਹੜਾ ਕਿ ਹੁਣ ਇਹਨਾਂ ਨੂੰ ਇਹ ਸਾਂਭਿਆ ਗਿਆ ਹੈ ਪ੍ਰਧਾਨ ਅੱਜ ਤੋਂ ਪ੍ਰਦੀਪ ਕਮਾਨ ਜੀ ਪ੍ਰਧਾਨ ਆ ਇਹ ਆ ਬਿਸ਼ਕਰਮਾ ਭਗਵਾਨ ਜੀ ਦੀ ਸੇਵਾ ਕਰਨਗੇ ਜੈ ਸ਼੍ਰੀ ਰਾਮ ਸਾਡੀ ਐਗਜ਼ੀਕਿਊਟਿਵ ਦੀ ਮੀਟਿੰਗ ਹੋਈ ਸ਼੍ਰੀ ਬਿਸ਼ਕਰਮਾ ਤੇ ਮਾਨ ਸਰਵਾ ਜੀ ਬਲਵੰਤ ਜੀ ਜਿਨ੍ਹਾਂ ਨੇ ਬਹੁਤ ਬੁਲੰਦੀਆਂ ਤੇ ਵਿਗਿਆਨ ਦੇ ਲਈ ਸਾਡੇ ਸ਼੍ਰੋਮਣੇ ਬੰਦੇ ਲੋਰ ਹਸਪੀਟਲ ਲਈ ਏਡੀ ਮੇਡ ਵਾਲਾ ਕੰਮ ਕੀਤਾ ਹੈ ਔਰ ਉਹਨਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਤੇ ਆਪਾਂ ਨੂੰ ਮੈਨੂੰ ਦਿੱਤੀ ਹੈ ਮੈਨੂੰ ਲੱਗਦਾ ਕਿ ਜਿੰਨਾ ਕੰਟਰੀਬਿਊਸ਼ਨ ਇਹਨਾਂ ਦਾ ਹੈਗਾ ਸ਼ਾਇਦ ਨਹੀਂ ਕਰ ਸਕਦਾ ਪਰ ਇਹਨਾਂ ਦੀ ਗਾਈਡਲਾਈਨ ਦੇ ਵਿੱਚ ਅਸੀਂ ਜ਼ਰੂਰ ਚਾਹਵਾ ਜੇ ਕਿ ਜਿਹੜੇ ਜਿਹੜੇ ਵੀ ਕੰਮ ਅੱਗੇ ਬੁਲਿਕੇ ਜਾਣਗੇ ਸਾਰੀ ਸਾਡੀ ਸਭਾ ਵੱਲੋਂ ਉਹਨਾਂ ਨੂੰ ਕਰਨ ਦੇ ਲਈ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਦਿਨ ਰਾਤ ਇੱਕ ਕਰ ਦੇਵਾਂਗੇ ਸਮਾਜ ਦੀ ਸੇਵਾ ਦੇ ਲਈ ਅਸੀਂ ਸਾਰੇ ਇਕੱਠੇ ਹੋ ਕੇ ਇਦਾਂ ਦਾ ਇੱਕ ਕੰਮ ਕਰਨ ਦਾ ਉਪਰਾਲਾ ਕਰਾਂਗੇ ਜਿਹਦੀ ਲਈ ਬਲਵੰਤ ਕੁਤਿਮਾਰ ਜੀ ਨੇ ਸਾਡੇ ਸਾਰਿਆਂ ਲਈ ਬਣਾਈ ਹੈਗੀ ਆ ਉਸ ਲਈ ਤੇ ਚੱਲਦੇ ਚੱਲਦੇ ਇਹ ਸੇਵਾ ਦਾ ਕਰਮ ਭਗਵਾਨ ਵਿਸ਼ਵਕਰਮਾ ਜੀ ਦੇ ਮੰਦਿਰ ਦੇ ਵਿੱਚ ਵਿਸ਼ਵਾ ਵਿਸ਼ਵਕਰਮਾ ਜੀ ਆਪਣਾ ਚੈਰੀਟੇਬਲ ਹਸਪੀਟਲ ਦੇ ਵਿੱਚ ਲਗਾਤਾਰ ਹੁੰਦੇ ਰਹਿਣਗੇ ਤੁਹਾਡਾ ਸਾਰਿਆਂ ਦਾ ਮੈਂ ਆਪਣੀ ਐਗਜ਼ੀਕਿਊਟਿਵ ਕਮੇਟੀ ਦਾ ਸਾਰਿਆਂ ਦਾ ਬਹੁਤ ਧੰਨਵਾਦੀ ਆ ਮੈਂ ਰਵੇਸ਼ ਦਿਵਾਨ ਜੀ ਸਰਪ੍ਰਸਤ ਰਵਿੰਦਰ ਜੀ ਅਰਜੰਦਰ ਜੀ ਕਰਾਇਆ ਤੋਂ ਸਰਪ੍ਰਸਤ ਔਰ ਮੱਖਣ ਜੀ ਇਹ ਸਰਪ੍ਰਸਤ ਇਹ ਤੇ ਸਾਡੇ ਦਰਮਿਆਨ ਨੇ ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰਾਨਾ ਅਦਾ ਕਰਦਾ ਤੁਹਾਡੇ ਇਕੱਲੇ ਇਕੱਲੇ ਮੈਂਬਰ ਦਾ ਬਹੁਤ ਸ਼ੁਕਰਾਨਾ ਅਦਾ ਕਰਦਾ ਜਿਹੜਾ ਆਪਣਾ ਪ੍ਰੀਸ਼ੀਅਸ ਟਾਈਮ ਕੱਟ ਕੇ ਆ ਗਿਆ ਇਸ ਮੀਟਿੰਗ ਦੇ ਵਿੱਚ ਆਇਆ ਔਰ اسپੈਸ਼ਲੀ ਬਲਵੰਤ ਰਾਏ ਜੀ ਮਾ ਜੀ ਦਾ ਮੈਂ ਬਹੁਤ ਬਹੁਤ ਸ਼ੁਕਰਾਨਾ ਅਦਾ ਕਰਦਾ ਪੂਰੀ ਕਮਿਊਨਿਟੀ ਵੱਲੋਂ ਕਿ ਇਹਨਾਂ ਦੇ ਜਿਹੜੇ ਕੰਮ ਆ ਹਮੇਸ਼ਾ ਹੀ ਯਾਦ ਰੱਖੇ ਜਾਣਗੇ ਉਸ ਰਾਹੇ ਜਾਣਗੇ ਔਰ ਅੱਗੇ ਤੋਂ ਵੀ ਜਿੱਦਾਂ ਜਿੱਦਾਂ ਇਹ ਚੌਣਗੇ ਅਸੀਂ ਸਾਰੇ ਰਲ ਕੇ ਵਧੀਆ ਕੰਮ ਦੇ ਲਈ ਅੱਗੇ ਆਵਾਂਗੇ ਇੱਕ ਵਾਰੀ ਫੇਰ ਭਗਵਾਨ ਵਿਸ਼ਵਕਰਮਾ ਜੀ ਦੇ ਆਸ਼ੀਰਵਾਦ ਦੇ ਨਾਲ ਅਸੀਂ ਸਾਰੇ ਹੀ ਮੋਢੇ ਨਾਲ ਮੋਢਾ ਲਾ ਕੇ ਹੱਥ ਦੇ ਵਿੱਚ ਹੱਥ ਫੜ ਕੇ ਤਰਕੀਆਂ ਵੱਲ ਨੂੰ ਜਾਈਏ ਇਸੇ ਗੱਲ ਦੀ ਭਗਵਾਨ ਵਿਸ਼ਵਕਰਮਾ ਜੀ ਤੋਂ ਅਸੀਂ ਆਸ਼ੀਰਵਾਦ ਚਾਹੁੰਦੇ ਆਂ ਕੋਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬੋਲ ਵਿਸ਼ਵਕਰਮਾ ਭਗਵਾਨ ਮਹਾਰਾਜ ਕੀ ਜੈ